ਸਾਲਾਨਾ ਜੋੜ ਮੇਲਾ ਹੈ। ਇਹ ਹਰ ਸਾਲ ਤਕਰੀਬਨ ਇੱਕ ਅੱਧਾ ਦਿਨ ਲੇਟ ਫੇਟ ਹੁੰਦਾ ਹੈ ਸੰਗਰਾਂਦ ਦੇ ਮੁਤਾਬਕ। ਜਿਹੜਾ ਹੁਣ ਹੈ ਸੋਲਾਂ, ਸਤਾਰਾਂ, ਅਠਾਰਾਂ ਦਾ ਸਾਡਾ ਅੱਜ ਅਠਾਰਵਾਂ ਮੇਲਾ, ਪੰਜਾਹਵਾਂ ਮੇਲਾ। ਇਸ ਮੇਲੇ 'ਤੇ ਜਿਹੜੇ ਸੰਗਤਾਂ ਨੂੰ ਅਸੀਂ ਤਾਂ ਸਿਰਫ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਥੇ ਹਾਜ਼ਰੀ ਭਰ ਕੇ ਆਪਣੀ ਮੁਰਾਦਾਂ ਪੂਰੀਆਂ ਕਰਕੇ ਜਾਓ ਅਤੇ ਬੱਚਿਆਂ ਨੂੰ ਟ੍ਰੇਨਿੰਗ ਦਿਓ ਵੀ ਕੋਈ ਨਸ਼ੇ ਨਾ ਕਰਨ ਅਤੇ ਕੁੜੀਆਂ ਦਾ ਜਿਹੜੀਆਂ ਜੰਮਣ ਇਹਨੂੰ ਮਾਰਨ ਅਤੇ ਕੁੜੀਆਂ ਤੋਂ ਦਾਜ ਨਾ ਮੰਗਣ। ਇਹੀ ਮੇਰਾ ਸੰਦੇਸ਼ ਹੈ, ਰੱਬ ਰੱਬ ਕਰਨ ਤਾਂ ਹੋਰ ਕੋਈ ਸੰਦੇਸ਼ ਨਹੀਂ ਹੈ। ਅਸੀਂ ਲੋਕ ਤੁਹਾਡੇ ਜੋੜੇ ਝਾੜਨ ਵਾਸਤੇ ਪੈਦਾ ਹੋਏ ਹਾਂ। ਅਸੀਂ ਤਾਂ ਸਿਰਫ ਜੋੜੇ ਝਾੜ ਕੇ ਤੁਹਾਡੀ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ। ਤੁਹਾਡੇ ਲੋਕਾਂ ਦਾ ਮੇਲਾ, ਤੁਹਾਡਾ ਮਨਾਉਣਾ, ਤੁਸੀਂ ਆਉਣਾ, ਤੁਸੀਂ ਜਾਣਾ। ਅਸੀਂ ਸਿਰਫ ਜੋੜੇ ਝਾੜ ਕੇ ਆਪਣਾ ਜੀਵਨ ਸਫਲ ਕਰਨਾ। ਕਿਰਪਾ ਰੱਖਿਓ, ਮੈਨੂੰ ਜੋੜੇ ਝਾੜਨ ਦੇ ਆਪਣਾ ਕਰਦਾ।
ਮਿਲਦਾ ਜਿਵੇਂ ਹਰ ਸਾਲ ਹੋਏ, ਪੰਜਾਹ ਸਾਲ ਹੋ ਗਏ ਪਰਿਵਾਰ ਨੂੰ ਜੁੜੇ ਹੋਏ ਤੇ ਮੈਨੂੰ ਲਗਭਗ ਸੋਲਾਂ ਸਤਾਰਾਂ ਸਾਲ ਤੋਂ ਵੱਧ ਦਾ ਸਮਾਂ, ਛੋਟੇ ਹੁੰਦੇ ਤੋਂ ਕਦੇ ਪਿਤਾ ਜੀ ਦੇ ਨਾਲ ਆਉਣਾ ਤਾਂ ਉਦੋਂ ਇੰਨੀ ਸਮਝ ਨਹੀਂ ਸੀ, ਪਰ ਜਦੋਂ ਸੋਲਾਂ ਸਤਾਰਾਂ ਸਾਲ ਤੋਂ ਮੈਂ ਇੱਥੇ ਆ ਕੇ ਹਰ ਸਾਲ ਹਾਜ਼ਰੀ ਭਰਦਾ ਤਾਂ ਬਹੁਤ ਮਨ ਨੂੰ ਦੇਖੋ ਜੀ, ਸਫਲਤਾ ਇਕੱਲੇ ਸਾਨੂੰ ਨਹੀਂ, ਹੋਰ ਲੱਖਾਂ ਕਰੋੜਾਂ ਪਰਿਵਾਰ ਨੂੰ ਜਿਨ੍ਹਾਂ ਨੂੰ ਇਸ ਜਗ੍ਹਾ ਤੋਂ ਤਰੱਕੀ ਮਿਲੀ ਆ। ਬਾਕੀ ਤੁਹਾਡੇ ਮਨ ਦੀ ਸ਼ਰਧਾ ਜੀ, ਪਰ ਸਾਡਾ ਪਰਿਵਾਰ ਪੰਜਾਹ ਸਾਲਾਂ ਤੋਂ ਬਾਬਾ ਜੀ ਦੇ ਨਾਲ ਜੁੜਿਆ ਹੋਇਆ।
ਜੇ ਅਸੀਂ ਇਕੱਠੇ ਸੌਂਦੇ ਰਹੇ, ਇਕੱਠੇ ਪੈਂਦੇ ਰਹੇ ਨੌਕਰੀ ਵਿੱਚ।
ਜਿਨ੍ਹਾਂ ਜਿਨ੍ਹਾਂ ਨੂੰ ਬੈਠ ਕੇ ਚੰਗਾ ਲੱਗਦਾ, ਤਾੜੀ ਲਗਾ ਕੇ ਦੱਸ ਦਿਓ।
ਜਦੋਂ ਮੈਂ ਸਿਪਾਹੀ ਸੀ, ਅਸੀਂ ਇਕੱਠੇ ਇੱਕ ਦੂਜੇ ਦੇ ਪੈਂਦੇ ਰਹੇ, ਇਕੱਠੇ ਰੋਟੀ ਖਾਣੀ, ਸ਼ਾਮ ਨੂੰ ਇੱਕ ਦੂਜੇ ਦੇ ਸਾਹ ਨਾਲ ਸਾਹ ਮਾਰਨਾ।
ਸ਼ਿਮਲਾਪੁਰੀ, ਸਮਰਾਪੁਰੀ,
ਤੇ ਉਹਨਾਂ ਦੇ ਲੜਕੇ ਨੇ ਉਹਨੇ ਗੋਡੇ ਪਵਾਏ ਨੇ ਵਾਰਿਸ ਜਿਹਨਾਂ ਨੂੰ ਮਿਲਿਆ ਸਮਰਾ ਫੀਲਡ ਫਾਰਮ ਅਮਰੀਕ ਸਿੰਘ,
ਸਮਰਾ ਪਰਿਵਾਰ ਵੱਲੋਂ, ਸਮਰਾ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦਾ ਮਾਣ। ਤੁਸੀਂ ਬੋਲ।
ਉਹਨਾਂ ਨੇ ਗੋਡੇ ਪਾਏ ਨੇ ਤੇ ਬੱਚਾ ਹੈ ਸਾਡਾ। ਮੈਂ ਸਾਡਾ ਮਤਲਬ ਤੋਂ ਮੇਰਾ ਵਿਆਹ ਵੀ ਉਦੋਂ ਇਕੱਠੇ ਹੋਏ ਹੋਇਆ ਤੇ ਬਾਅਦ ਦੇ ਸਾਡੇ ਬੱਚੇ ਸਾਡੇ ਹੱਥਾਂ 'ਚ ਪਲੇ ਹੋਏ।
ਸਮਰਾ ਸਾਹਨੇਵਾਲ ਤੋਂ ਗਿਆਰਾਂ ਸੌ ਰੁਪਏ ਦਾ ਮਾਣ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਸੋ ਇਹਨਾਂ ਨੂੰ ਮੈਂ ਇਹਨਾਂ ਦਾ ਅੱਜ ਥੋੜਾ ਲੇਟ ਹੋ ਗਏ ਨੇ, ਵੈਸੇ ਲੰਗਰ ਦਾ ਉਦਘਾਟਨ ਪੰਜਾਹ ਸਾਲ ਤੋਂ ਲਗਾਤਾਰ ਅਮਰੀਕ ਸਿੰਘ ਕਰਦਾ।
ਸ਼ਾਹਾਂ ਦਾ ਤਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਫੱਕਰ ਦੀ ਮਾਰ ਬੁਰੀ, ਬੇਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ।
ਕਿਉਂ ਬੰਦਾ ਪੰਜਾਹ ਆ ਪੰਜਾਹਵਾਂ ਮਹੀਨਾ ਹੈ। ਅਸੀਂ ਪੰਜਾਹ ਸਾਲ ਤੋਂ ਇਕੱਠੇ ਜੁੜੇ ਹਾਂ, ਇੱਕ ਦੂਜੇ ਨੂੰ ਫੋਨ ਤੇ ਗੱਲਬਾਤ ਕਰਦੇ, ਇੱਕ ਦੂਜੇ ਜਾ ਕੇ ਮਿਲ ਵੀ ਆਉਂਦੇ ਹਾਂ। ਜਦੋਂ ਉਹਨਾਂ ਦਾ ਮੈਂ ਕਾਰਡ ਦੇਖਿਆ ਨਾ ਫਾਰਮ ਦੇ ਉੱਤੇ ਲਿਖਿਆ ਕਿ ਉਹ ਗੱਲ ਇਹ ਯਾਰ ਸਾਲਾ ਲਿਖੀ ਜਾਂਦਾ ਸਾਡੇ ਕੋਲ, ਪਰ ਉਹ ਲਿਖਦਾ ਹੀ ਪਰਿਵਾਰ ਸਾਰਾ ਲਿਖਿਆ ਪਿੱਛੋਂ ਤੋਂ ਪਿੱਛੇ ਚਲੇ ਗਏ।
ਆਓ ਤੁਹਾਡੀ ਸੇਵਾ ਵਿੱਚ ਗੀਤ। ਜਿਨ੍ਹਾਂ ਜਿਨ੍ਹਾਂ ਨੂੰ ਬੈਠ ਕੇ ਚੰਗਾ ਲੱਗਦਾ, ਕਿ ਤਾੜੀ ਲਗਾ ਕੇ ਦੱਸ ਦਿਓ। ਸ਼ਿਮਲਾਪੁਰੀ, ਸਮਰਾਪੁਰੀ, ਸਮਰਾ ਪਰਿਵਾਰ ਵੱਲੋਂ, ਸਮਰਾ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦਾ ਮਾਣ। ਤੁਸੀਂ ਬੋਲੋ।
ਇਹ ਸਮਰਾ ਹੁੰਦਾ ਹੀ ਨਹੀਂ
ਸਮਰਾ ਫੀਡ ਸਾਹਨੇਵਾਲ ਤੋਂ ਗਿਆਰਾਂ ਸੌ ਰੁਪਏ ਨੂੰ ਮਾਣ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਫੱਕਰ ਦੀ ਮਾਰ ਬੁਰੀ, ਬੇਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਆਓ ਤੁਹਾਡੀ ਸੇਵਾ ਵਿੱਚ ਗੀਤ। ਓ ਜੁਗਨੀ, ਓ ਜੁਗਨੀ ਜੀ, ਓ ਜੁਗਨੀ ਜੀ, ਜੁਗਨੀ ਜੀ, ਜੁਗਨੀ ਜੀ, ਓ ਜੁਗਨੀ ਜੀ, ਓ। ਜਿਨ੍ਹਾਂ ਜਿਨ੍ਹਾਂ ਨੂੰ ਬੈਠ ਕੇ ਚੰਗਾ ਲੱਗਦਾ, ਕਿ ਤਾੜੀ ਲਗਾ ਕੇ ਦੱਸ ਦਿਓ। ਸ਼ਿਮਲਾਪੁਰ, ਸਮਰਾਪੁਰ,
ਇਹ ਸਾਹਮਣੇ ਤੋਂ ਆਇਆ
ਸਮਰਾ ਪਰਿਵਾਰ ਵੱਲੋਂ, ਸਮਰਾ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦਾ ਮਾਣ।
ਸਾਹਮਣੇ ਤੋਂ ਆਇਆ, ਪਤਾ ਨਹੀਂ ਕਿਹੜੇ। ਇਹ ਸਮਰਾ ਪਰਿਵਾਰ ਵਾਲੇ।
ਤੁਸੀਂ ਬੋਲੋ।
ਇਹ ਸਮਰਾ ਹੁੰਦਾ ਹੀ ਨਹੀਂ।
ਸਮਰਾ ਫੀਡ ਸਾਹਨੇਵਾਲ ਤੋਂ ਗਿਆਰਾਂ ਸੌ ਰੁਪਏ ਨੂੰ ਮਾਣ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਫੱਕਰ ਦੀ ਮਾਰ ਬੁਰੀ, ਬੇਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਆਓ ਤੁਹਾਡੀ ਸੇਵਾ ਵਿੱਚ ਗੀਤ।